ਜੀ ਆਇਆਂ ਕਰ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ।
ਪਿੱਛੇ, ਪਿੱਛੇ ਮੇਰਾ ਵੀ ਟਰੈਕਟਰ ਪਿੱਛੇ ਰੱਖੋ, ਪਿੱਛੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਹਨੀ ਆ ਜਾਓ, ਬਹੁਤ ਧੰਨਵਾਦ, ਆ ਜਾਓ ਮਨਦੀਪ, ਆ ਜਾਓ ਅੱਗੇ। ਸਾਰੀ ਸਾਹਨੀ ਪਿੰਡ ਦਾ ਬਹੁਤ ਧੰਨਵਾਦ, ਸਾਰੀ ਬੀਬੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ। ਆਓ ਜੀ, ਆਓ, ਸਾਰੇ ਆ ਜਾਓ, ਬਹੁਤ ਧੰਨਵਾਦ। ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਰਿਆਂ ਦਾ ਬਹੁਤ ਧੰਨਵਾਦ ਜੀ। ਆਓ ਜੀ, ਆਓ। ਆਹ ਸਾਡੇ ਐਸਸੀ ਵਿੰਗ ਦਾ ਪ੍ਰਧਾਨ ਆ ਜੀ, ਆਹ ਮਨਦੀਪ ਮੁੰਡਾ, ਵਕੀਲ ਵੀ ਹੈ ਇਹ।
ਮੇਰਾ ਵੀਰ ਇੱਧਰ ਆ।
ਇਹ ਵਕੀਲ ਵੀ ਹੈ ਜੀ, ਪ੍ਰਧਾਨ ਵੀ ਹੈ ਸਾਡੇ ਐਸਸੀ ਵਿੰਗ ਦਾ। ਆਓ ਜੀ, ਆਓ, ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ ਸਾਰੇ ਸਾਹਨੀ ਨਗਰ ਦਾ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ। ਸਾਰੇ ਸਾਹਨੀ ਵਾਲਿਆਂ ਦਾ ਬਹੁਤ ਧੰਨਵਾਦ ਜੀ।
ਚਲੋ ਬਾਬਾ ਜੀ।
ਬਹੁਤ ਧੰਨਵਾਦ।
ਵੇਖ ਕੇ ਮੇਰਾ ਵੀਰ ਸਾਈਡ ਤੇ, ਵੇਖ ਕੇ, ਵੇਖ ਕੇ ਜੀ, ਵੇਖ ਕੇ ਸਾਈਡ ਤੇ।
ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ, ਕੋਟਨ ਕੋਟ ਧੰਨਵਾਦ ਜੀ।
ਹਾਂਜੀ ਮਜੀਠੀਆ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਜੀ ਸਾਹਨੇਵਾਲ ਚੋਂ?
ਬੜੀ ਗੁਰੂ ਦੀ ਕਿਰਪਾ ਜੀ, ਗੁਰੂ ਦੀ ਸੰਗਤ ਦਾ ਬਹੁਤ ਪਿਆਰ ਹੈ। ਗੁਰੂ ਕਿਰਪਾ ਕਰਨ।
ਮੈਂ ਅੱਗੇ ਤੋਂ ਚਾਹੇ ਤੋਂ ਆ ਜਾਓ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਵੱਡਾ, ਬਹੁਤ ਵੱਡਾ ਹੁੰਗਾਰਾ, ਢਿੱਲੋਂ ਸਾਹਿਬ ਨੂੰ ਵਧਾਈ ਹੈ ਜੀ।
ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ ਅਕਾਲੀ ਦਲ ਦੀ ਅੱਜ?
ਤੁਸੀਂ ਦੇਖ ਰਹੇ ਹੋ ਕਿ ਅੱਜ ਪੰਜਾਬ ਬਚਾਓ ਯਾਤਰਾ ਜਿਹੜੀ ਆ, ਉਹ ਸਾਡੇ ਹਲਕਾ ਸਾਹਨੇਵਾਲ 'ਚ ਪਹੁੰਚੀ ਆ ਤੇ ਉਤਸ਼ਾਹ ਤੁਹਾਨੂੰ ਆਪਣੇ ਆਪ ਨੂੰ ਤਾਂ ਨਜ਼ਰ ਆ ਰਿਹਾ ਕਿ ਕਿੰਨਾ ਉਤਸ਼ਾਹ ਆ ਤੇ ਪਿੱਛੋਂ ਕੂਮ ਕਲਾਂ ਤੋਂ ਚੱਲ ਕੇ ਕਿੱਡਾ ਵੱਡਾ ਕਾਫਲਾ ਅੱਜ ਪੰਜਾਬ ਬਚਾਓ ਯਾਤਰਾ 'ਚ ਪਹੁੰਚਿਆ। ਤੇ ਇੱਥੇ ਸਾਹਨੇਵਾਲ ਖੁਰਦ ਤੋਂ ਸਾਡੇ ਜਿਹੜੇ ਨਗਰ ਦੇ ਵਸਨੀਕ ਨੇ, ਸਾਰੇ ਬੜੇ ਉਤਸ਼ਾਹ ਨਾਲ 12 ਵਜੇ ਤੋਂ ਉਹਨਾਂ ਦੀ ਉਡੀਕ ਕਰ ਰਹੇ ਤੇ ਉਸੇ ਤਰ੍ਹਾਂ ਹੀ ਇੱਥੇ ਇਕੱਠ ਬਣਾ ਕੇ ਇਹਨਾਂ ਨੇ ਰੱਖਿਆ ਹੋਇਆ, ਬੜਾ ਵੱਡਾ ਉਤਸ਼ਾਹ ਹੈ।
ਦੇ ਵਿੱਚ ਕਿੰਨਾ ਕੁ ਉਤਸ਼ਾਹ ਜੋ ਬਿਕਰਮ
ਯੂਥ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਤੁਸੀਂ ਦੇਖੋ ਬਹੁਤ ਜ਼ਿਆਦਾ ਯੂਥ ਹੈ, ਪਿੱਛੇ ਮੋਟਰਸਾਈਕਲ ਤੇ ਸਾਰਾ ਯੂਥ ਹੈ, ਸਾਰਾ ਯੂਥ ਜਿਹੜਾ ਅੱਜ ਮੋਢੇ ਨਾਲ ਮੋਢਾ ਲਾ ਕੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਲਈ ਪਹੁੰਚਿਆ।